ਵੀਡੀਓ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਕੁੜੀ ਤੇ ਮੁੰਡਾ ਨਸ਼ੇ ਦੇ ਵਿੱਚ ਧੁੱਤ ਹੈ। ਹਾਲਾਂਕਿ ਮੁੰਡੇ ਦੀ ਹਾਲਤ ਥੋੜੀ ਬਹੁਤ ਠੀਕ ਨਜ਼ਰ ਆ ਰਹੀ ਹੈ, ਪਰ ਕੁੜੀ ਡਿੱਗਦੀ ਢਹਿੰਦੀ ਨਜ਼ਰ ਆ ਰਹੀ ਹੈ ਤੇ ਇਹ ਵੀ ਕਹਿ ਰਹੀ ਹੈ ਕਿ ਉਸਨੇ ਚਿੱਟੇ ਦਾ ਨਸ਼ਾ ਕੀਤਾ ਹੋਇਆ ਹੈ। ਬਟਾਲਾ ਬੱਸ ਸਟੈਂਡ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ 22 ਸਾਲਾ ਨੌਜਵਾਨ ਕੁੜੀ ਜੋ ਹੈ ਨਸ਼ੇ ਦੇ ਵਿੱਚ ਬੁਰੀ ਤਰ੍ਹਾਂ ਧੁੱਤ ਹੈ। ਉਸ ਨੂੰ ਇਹ ਵੀ ਨਹੀਂ ਪਤਾ ਕਿ ਉਹ ਕਿੱਥੇ ਖੜੀ ਹੈ, ਉਸ ਦੇ ਆਸ-ਪਾਸ ਕਿਵੇਂ ਲੋਕ ਉਸ ਦੀ ਵੀਡੀਓ ਬਣਾ ਰਹੇ ਆ, ਉਸ ਨੂੰ ਬਿਲਕੁਲ ਵੀ ਮੌਕੇ ਦੇ ਉੱਤੇ ਜੋ ਹੈ ਸਮਝ ਨਹੀਂ ਆ ਰਿਹਾ। ਪਰ ਉਹ ਕੁੜੀ ਇਸ ਕਦਰ ਨਸ਼ੇ ਦੇ ਵਿੱਚ ਧੁੱਤ ਹੋਈ ਹੈ ਕਿ ਉਸ ਨੂੰ ਆਸ-ਪਾਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਤੇ ਖੁਦ ਉਸ ਨੇ ਨਸ਼ੇ ਦੀ ਹਾਲਤ ਦੇ ਵਿੱਚ ਖੁਲਾਸੇ ਕੀਤੇ ਕਿ ਉਹ ਕਿਵੇਂ, ਕਿੱਥੋਂ ਤੇ ਕਿਸ ਕੋਲੋਂ ਨਸ਼ਾ ਲੈ ਕੇ ਆਉਂਦੀ ਹੈ। ਇਸ ਬਾਰੇ ਉਸਨੇ ਜਿਹੜਾ ਹੈਗਾ ਆਪਣਾ ਬਿਆਨ ਦਿੱਤਾ ਸੀ, ਨਸ਼ੇ ਦੇ ਵਿੱਚ ਹੀ ਉਸਨੇ ਬਿਆਨ ਦਿੱਤਾ ਸੀ। ਮੌਕੇ ਤੇ ਉਸਦੀ ਵੀਡੀਓ ਬਣਦੀ ਹੈ ਤੇ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਜਦੋਂ ਪੁੱਜਦਾ ਹੈ, ਪੁਲਿਸ ਦੇ ਦੋ ਮੁਲਾਜ਼ਮ ਜਿਹੜੇ ਨੇ ਇਹਨਾਂ ਦੋਹਾਂ ਦੇ ਥੱਪੜ ਜੜਦੇ ਹੋਏ ਵੀ ਨਜ਼ਰ ਆਉਂਦੇ ਆ। ਪਹਿਲਾਂ ਤਾਂ ਇੱਕ ਮੁਲਾਜ਼ਮ ਦੇ ਵੱਲੋਂ ਮੁੰਡੇ ਦੇ ਮੂੰਹ ਦੇ ਉੱਤੇ ਥੱਪੜ ਜੜਿਆ ਗਿਆ ਤੇ ਫਿਰ ਦੂਜਾ ਕੋਈ ਆਉਂਦਾ, ਉਸ ਨੂੰ ਲੈ ਕੇ ਪਰੇ ਹੋ ਜਾਂਦਾ ਤੇ ਫਿਰ ਇੱਕ ਹੋਰ ਪੁਲਿਸ ਵਾਲੇ ਦੇ ਵੱਲੋਂ ਕੁੜੀ ਦੇ ਮੂੰਹ ਦੇ ਉੱਤੇ ਜਿਹੜਾ ਥੱਪੜ ਜੜਿਆ ਜਾਂਦਾ ਤੇ ਫਿਰ ਮੁੰਡੇ ਦਾ ਕਾਲਰ ਫੜ ਕੇ ਜੋ ਕੁਝ ਕੀਤਾ ਜਾਂਦਾ ਉਹ ਤੁਹਾਡੇ ਸਾਹਮਣੇ ਹੈ। ਦੇਖੋ ਪੂਰਾ ਵੀਡੀਓ।